ਸਤਿ ਸ੍ਰੀ ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਸੱਚੇ ਰਿਸ਼ਤੇ ਚੈਨਲ ਵਿੱਚ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਦੱਸਦੇ ਹਾਂ ਜੀ, ਜੇਕਰ ਤੁਸੀਂ ਐਡ ਲਗਵਾਉਣੀ ਹੈ ਤਾਂ ਸਾਨੂੰ WhatsApp number ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌਂ ਚੌਵੀ, ਜੋ ਚੈਨਲ ਦਾ ਨੰਬਰ ਹੈ ਜੀ, ਇਸ ਨੰਬਰ ਤੇ ਤੁਸੀਂ ਮੈਸੇਜ ਦੁਆਰਾ ਪੂਰੀ ਡਿਟੇਲ ਵਿੱਚ ਆਪਣੇ ਵੇਰਵੇ ਭੇਜੋ ਜੀ। ਜੇਕਰ ਤੁਸੀਂ ਐਡ ਰਿਪੀਟ ਕਰਵਾਉਣੀ ਹੈ ਤਾਂ ਵੀ ਸਾਨੂੰ ਮੈਸੇਜ ਕਰ ਦਿਓ ਜੀ। ਤੁਹਾਡੀ ਐਡ ਜਿੰਨੀ ਦੇਰ ਮੈਰਿਜ ਨਹੀਂ ਹੁੰਦੀ, ਰਿਪੀਟ ਕੀਤੀ ਜਾਵੇਗੀ, ਜਿਸ ਦੀ ਵੈਲਿਡਿਟੀ ਮੈਕਸੀਮਮ ਛੇ ਮਹੀਨੇ ਦੀ ਹੁੰਦੀ ਹੈ। ਆਪਾਂ ਵੀਡੀਓ ਦੇ ਵਿੱਚ ਬਿਨਾਂ ਰੁਕੇ ਸਾਰੇ ਰਿਸ਼ਤੇ ਬੋਲਾਂਗੇ ਜੀ, ਪਰ ਪਹਿਲਾਂ ਲਾਈਕ ਦਾ ਬਟਨ ਜ਼ਰੂਰ ਦਬਾ ਦਿਓ। ਜਦੋਂ ਬਟਨ ਦਬਾਓਗੇ ਤਾਂ ਨਾਲ ਹੀ ਹਾਈਪ ਦਾ ਬਟਨ ਵੀ ਆਵੇਗਾ ਜੀ, ਇਸ ਨੂੰ ਜ਼ਰੂਰ ਦਬਾ ਦੇਣਾ ਜੀ। ਇਸ ਦੇ ਨਾਲ ਜੋ ਵੀ ਪੁਆਇੰਟ ਆਉਂਦੇ ਨੇ, ਉਹ ਤੁਸੀਂ ਜ਼ਰੂਰ ਚੈਨਲ ਨੂੰ ਦਿਓ ਜੀ। ਇਸ ਦੇ ਨਾਲ ਸਾਡਾ ਹੋਰ ਹੌਸਲਾ ਉਤਸ਼ਾਹਿਤ ਹੁੰਦੇ ਆ, ਅਸੀਂ ਤੁਹਾਡੇ ਵਾਸਤੇ ਹੋਰ ਵਧੀਆ ਵਧੀਆ ਵੀਡੀਓ ਲੈ ਕੇ ਆਵਾਂਗੇ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਸਾਨੂੰ ਇੰਨਾ ਪਿਆਰ ਦਿੰਦੇ ਹੋ। ਤੁਸੀਂ ਕਮੈਂਟ ਵੀ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਕਿੱਥੋਂ ਕਿੱਥੋਂ ਵੇਖ ਰਹੇ ਹੋ। ਪੇਸ਼ ਨੇ ਅੱਜ ਦੇ ਨਵੇਂ ਰਿਸ਼ਤੇ ਜੀ। ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੁਮਾਰ, ਕਾਸਟ ਬਗਲ ਕਸ਼ਯਪ, ਹਾਈਟ ਪੰਜ ਫੁੱਟ ਗਿਆਰਾਂ ਇੰਚ, ਡੇਟ ਆਫ ਬਰਥ ਹੈ ਜੀ ਬਾਰਾਂ ਦੋ ਉੱਨੀ ਸੌ ਤਰਾਨਵੇਂ। ਇਹ ਹਿੰਦੂ ਧਰਮ ਹੈ ਜੀ ਇਹਨਾਂ ਦਾ। ਰੈਜ਼ੀਡੈਂਸ ਜਲੰਧਰ ਵਿੱਚ ਹੈ ਜੀ। ਇਹ ਨਸ਼ਾ ਰਹਿਤ ਪਿਓਰ ਸ਼ਾਕਾਹਾਰੀ ਹੈ ਜੀ। Study diploma in computer engineering ਜੀ, B A in music vocal instrument ਦੇ ਵਿੱਚ। ਪ੍ਰੋਫੈਸ਼ਨ ਹੈ ਜੀ ਇਹ ਸਿੰਗਰ। ਮਿਊਜ਼ਿਕ ਅਕੈਡਮੀ ਹੈ ਜੀ ਇਹਨਾਂ ਦੀ ਰਜਿਸਟਰਡ, ਫਾਈਨੈਂਸ ਕਾਰਪੋਰੇਸ਼ਨ ਵੀ ਰਜਿਸਟਰਡ ਆ, ਮੀਡੀਆ ਪ੍ਰੋਡਕਸ਼ਨ ਵੀ ਇਹਨਾਂ ਕੋਲੇ ਰਜਿਸਟਰ ਹੈ। ਫਾਦਰ ਇਹਨਾਂ ਦੇ ਐਕਸਪਾਇਰ ਨੇ ਜੀ, ਮਦਰ ਹਾਊਸ ਵਾਈਫ ਹੈ ਜੀ। ਸਿਸਟਰ ਇਹਨਾਂ ਦੀ ਵਨ ਯੰਗਰ ਅੰਗੇਜਡ ਹੈ ਜੀ ਅਮਰੀਕਾ ਦੇ ਵਿੱਚ। ਇਹ ਪਿਓਰ ਵੈਜੀਟੇਰੀਅਨ ਫੈਮਿਲੀ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕੀ ਬਿਊਟੀਫੁਲ, ਖੂਬਸੂਰਤ, ਐਜੂਕੇਟਡ, ਲੰਮੀ, ਸੋਹਣੀ, ਸੁਨੱਖੀ ਹੋਵੇ ਜੀ। ਲੜਕੀ ਕੁਆਰੀ, ਨਸ਼ਾ ਰਹਿਤ ਹੋਵੇ, ਭਾਵ ਕੋਈ ਨਸ਼ਾ ਵਗੈਰਾ ਨਾ ਲੈਂਦੀ ਹੋਵੇ। Tall, beautiful, educated, slim, unmarried, N R I girl, Canada, U K ਔਰ America, non alcoholic, non smoker। ਸੰਪਰਕ ਕਰੋ ਜੀ ਪਰਿਵਾਰ ਨਾਲ ਡਾਇਰੈਕਟ ਉਨਾਸੀ ਅੱਠ ਸੌ ਚੌਂਹਠ ਅਠਾਰਾਂ ਨੌਂ ਸੌ ਅਠਤਾਲੀ। ਇਹ ਪਰਿਵਾਰ ਦੇ ਨੰਬਰ ਤੇ ਤੁਸੀਂ ਡਾਇਰੈਕਟ ਗੱਲ ਕਰ ਸਕਦੇ ਹੋ ਜੀ। ਨੰਬਰ ਦੋ ਤੇ ਨਾਮ ਸਿੰਘ, ਕਾਸਟ ਜੱਟ ਸਿੱਖ, ਗੋਤ ਬਰਾੜ, ਡੇਟ ਆਫ ਬਰਥ ਉੱਨੀ ਸੌ ਬਾਨਵੇਂ, ਹਾਈਟ ਪੰਜ ਫੁੱਟ ਅੱਠ ਇੰਚ ਜੀ। ਏਰੀਆ ਸ੍ਰੀ ਮੁਕਤਸਰ ਸਾਹਿਬ ਜੀ। ਇਹ ਪੀਆਰ ਨੇ ਨਿਊਜ਼ੀਲੈਂਡ ਵਿੱਚ ਛੇ ਸਾਲ ਤੋਂ। ਮਦਰ ਐਂਡ ਗ੍ਰੈਂਡ ਮਦਰ ਨੇ ਜੀ ਘਰੇ। ਜ਼ਮੀਨ ਦੋ ਏਕੜ ਹੈ ਜੀ। ਬੈਂਕ ਬਿਲਡਿੰਗ ਦਾ ਇਹਨਾਂ ਨੂੰ ਕਿਰਾਇਆ ਆਉਂਦਾ ਤਿੰਨ ਲੱਖ ਰੁਪਏ ਦਾ ਸਾਲ ਦਾ। ਦੋ ਪਲਾਟ ਨੇ ਸ਼ਹਿਰ ਵਿੱਚ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕੀ ਸੋਹਣੀ ਸੁਨੱਖੀ, ਪੜ੍ਹੀ ਲਿਖੀ ਹੋਵੇ, ਬੀਐਸਸੀ ਨਰਸਿੰਗ ਹੋਵੇ, ਸਮਝਦਾਰ ਲੜਕੀ ਵਧੀਆ ਪਰਿਵਾਰ ਦੀ ਚਾਹੀਦੀ ਹੈ ਜੀ। ਸੰਪਰਕ ਕਰਿਓ ਪਰਿਵਾਰ ਨਾਲ ਡਾਇਰੈਕਟ, ਦਿੱਤੇ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ ਜੀ, ਛਿਆਨਵੇਂ ਪੰਜ ਪੈਂਤੀ ਦਸ ਦੋ ਸੌ ਬਾਈ ਨੰਬਰ ਤੇ। ਨੰਬਰ ਤਿੰਨ ਤੇ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਗਰੇਵਾਲ, ਉਮਰ ਚੌਵੀ ਸਾਲ, ਕੱਦ ਪੰਜ ਫੁੱਟ ਤਿੰਨ ਇੰਚ ਜੀ। ਕੈਨੇਡਾ ਵਿੱਚ ਵਰਕ ਪਰਮਿਟ ਤੇ ਹੈ ਜੀ ਇਹ ਕੁੜੀ, ਕੈਲਗਰੀ ਵਿੱਚ ਹੈ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਸੋਹਣਾ ਸੁਨੱਖਾ ਹੋਵੇ, ਪੀਆਰ ਲੜਕਾ ਚਾਹੀਦਾ ਜੀ। ਸੰਪਰਕ ਕਰੋ ਸਾਡੇ WhatsApp number ਤੇ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਲਾਈਕ ਕਰ ਦਿਓ ਜੀ ਆਪਣੇ ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ, ਤਾਂ ਜੋ ਵੱਧ ਤੋਂ ਵੱਧ ਰਿਸ਼ਤੇ ਹੋ ਸਕਣ। ਅਸੀਂ ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ। ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਚੌਥਾ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਦਾ ਹੈ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਬਰਾੜ ਹੈ ਜੀ। ਕੱਦ ਇਹਨਾਂ ਦਾ ਹੈ ਪੰਜ ਫੁੱਟ ਦੋ ਇੰਚ। ਇਹ ਕੈਨੇਡਾ ਸਿਟੀਜ਼ਨ ਨੇ ਜੀ। ਸਟੱਡੀ ਇਹਨਾਂ ਦੀ ਮਾਸਟਰ ਡਿਗਰੀ, ਸਰਕਾਰੀ ਜੌਬ ਕਰ ਰਹੀ ਹੈ ਜੀ ਲੜਕੀ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਜ਼ਮੀਨ ਦਸ ਕਿੱਲੇ ਤੋਂ ਉੱਪਰ ਹੋਵੇ, ਕੈਨੇਡਾ ਜਾਂ ਪੰਜਾਬ ਵਿੱਚ ਰਹਿੰਦਾ ਹੋਵੇ ਜੀ। ਇਹਨਾਂ ਨਾਲ ਸੰਪਰਕ ਕਰ ਸਕਦੇ ਹੋ ਜੀ ਸਾਡੇ WhatsApp number ਤੇ ਤੁਸੀਂ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਸਿੱਖ, ਜੱਟ ਸਿੱਖ ਜੀ, ਉਮਰ ਚੌਂਤੀ ਸਾਲ, ਕੱਦ ਪੰਜ ਫੁੱਟ ਸੱਤ ਇੰਚ। ਇਹ ਲੜਕੀ ਤਲਾਕਸ਼ੁਦਾ ਹੈ ਜੀ। ਆਸਟ੍ਰੇਲੀਆ ਦੀ ਸਿਟੀਜ਼ਨ ਹੈ ਜੀ। ਆਪਣਾ ਘਰ ਹੈ ਜੀ ਇਹਨਾਂ ਦੀ। ਰਿਸ਼ਤੇ ਦੀ ਮੰਗ ਹੈ ਜੀ ਇਹ ਲੜਕਾ ਸੋਹਣਾ ਸੁਨੱਖਾ, ਮੈਲਬੌਰਨ ਨੂੰ ਪਹਿਲ ਹੈ ਜੀ ਇਹਨਾਂ ਦੀ। ਜਿਨ੍ਹਾਂ ਨੂੰ ਇਹ ਪ੍ਰੋਫਾਈਲ ਪਸੰਦ ਆਉਂਦਾ ਜੀ, ਉਹ ਸੰਪਰਕ ਕਰ ਸਕਦੇ ਹੋ ਸਾਡੇ ਨਾਲ WhatsApp number ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ। ਛੇਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਢਿੱਲੋਂ ਆ ਜੀ ਇਹਨਾਂ ਦਾ। ਡੇਟ ਆਫ ਬਰਥ ਹੈ ਦੋ ਹਜ਼ਾਰ, ਕੱਦ ਪੰਜ ਫੁੱਟ ਪੰਜ ਇੰਚ। ਇੰਡੀਆ ਵਿੱਚ ਸੌਫਟਵੇਅਰ ਇੰਜੀਨੀਅਰਿੰਗ ਦੀ ਇਹ ਸਟੱਡੀ ਕਰ ਰਿਹਾ ਜੀ। ਰਿਸ਼ਤੇ ਦੀ ਮੰਗ ਆ ਕਿ ਕੈਨੇਡੀਅਨ ਪੀਆਰ ਜਾਂ ਬਰਾਬਰ ਦੀ ਯੋਗਤਾ ਵਾਲਾ ਲੜਕਾ ਹੋਵੇ ਜੀ। ਸੰਪਰਕ ਕਰੋ ਸਾਡੇ WhatsApp number ਤੇ।
ਤੁਸੀਂ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਓ ਜੀ। ਤੁਸੀਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ। ਤੁਸੀਂ ਦੇਖ ਤਾਂ ਬਹੁਤ ਰਹੇ ਹੋ ਜੀ, ਪਰ ਪਲੀਜ਼ ਸਬਸਕ੍ਰਾਈਬ ਨਹੀਂ ਕੀਤਾ ਜੀ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ। ਸੱਤਵਾਂ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ। ਇਹ ਲੜਕੀ ਤਲਾਕਸ਼ੁਦਾ ਹੈ ਜੀ, ਇੱਕ ਬੱਚਾ ਹੈ। ਡੇਟ ਆਫ ਬਰਥ ਹੈ ਜੀ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਛੇ ਇੰਚ। ਇਹ ਕੈਨੇਡਾ ਦੀ ਸਿਟੀਜ਼ਨ ਹੈ ਜੀ ਲੜਕੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਇੰਡੀਅਨ ਤਲਾਕਸ਼ੁਦਾ ਵੀ ਵਿਚਾਰਨਯੋਗ ਨੇ ਇਹ, ਪਰ ਕੈਨੇਡਾ ਨੂੰ ਪਹਿਲ ਹੈ ਜੀ ਇਹਨਾਂ ਦੀ। ਜਿਨ੍ਹਾਂ ਨੂੰ ਇਹ ਪ੍ਰੋਫਾਈਲ ਪਸੰਦ ਆਉਂਦਾ ਤਾਂ ਉਹ ਸਾਡੇ WhatsApp number 'ਤੇ ਸੰਪਰਕ ਕਰ ਸਕਦੇ ਹੋ ਜੀ। ਅੱਠਵਾਂ ਰਿਸ਼ਤਾ ਨੋਟ ਕਰੋ ਜੀ। ਇਹ ਲੜਕੀ ਦਾ ਹੈ। ਨਾਮ ਕੌਰ, ਕਾਸਟ ਜੱਟ ਸਿੱਖ, ਗੋਤ ਧਾਲੀਵਾਲ, ਡੇਟ ਆਫ ਬਰਥ ਹੈ ਜੀ ਇਹਨਾਂ ਦੀ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਪੰਜ ਇੰਚ, ਆਸਟ੍ਰੇਲੀਆ ਪੀਆਰ ਹੈ ਜੀ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕੇ ਕੋਲ ਜ਼ਮੀਨ ਦਸ ਏਕੜ ਹੋਵੇ, ਸੋਹਣਾ ਸੁਨੱਖਾ ਹੋਵੇ। ਏਰੀਆ ਮਲੇਰਕੋਟਲਾ ਜੀ, ਇਹ ਸੰਗਰੂਰ ਦੇ ਲਾਗੇ ਪੈਂਦਾ। ਸੰਪਰਕ ਕਰਿਓ ਸਾਡੇ ਨਾਲ WhatsApp number 'ਤੇ। ਜੇਕਰ ਤੁਸੀਂ ਆਪਣੇ ਕਿਸੇ ਵੀ ਲੜਕਾ ਲੜਕੀ ਦੀ ਐਡ ਲਗਵਾਉਣੀ ਚਾਹੁੰਦੇ ਹੋ ਤਾਂ ਸਾਨੂੰ WhatsApp 'ਤੇ ਪੂਰਾ ਵੇਰਵੇ ਨਾਲ ਬਾਇਓਡਾਟਾ ਭੇਜੋ ਜੀ, ਤਾਂ ਅਸੀਂ ਤੁਹਾਡੀ ਐਡ ਲਗਾ ਦੇਵਾਂਗੇ। ਅਗਲਾ ਰਿਸ਼ਤਾ ਨੌਵਾਂ ਨੋਟ ਕਰੋ ਜੀ। ਨਾਮ ਕੌਰ, ਕਾਸਟ ਜੱਟ ਸਿੱਖ, ਡੇਟ ਆਫ ਬਰਥ ਹੈ ਜੀ ਦੋ ਹਜ਼ਾਰ, ਕੱਦ ਪੰਜ ਫੁੱਟ ਸੱਤ ਇੰਚ। ਇਹ ਕੈਨੇਡਾ ਪੀਆਰ ਹੈ ਜੀ। ਸਟੱਡੀ ਹੈ ਜੀ ਇਹਨਾਂ ਦੀ B S C master health care, register nurse ਨੇ ਜੀ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਸੋਹਣਾ ਸੁਨੱਖਾ ਹੋਵੇ, ਵਧੀਆ ਖਾਨਦਾਨੀ ਪਰਿਵਾਰ ਤੋਂ ਹੋਵੇ ਜੀ। ਸੰਪਰਕ ਕਰੋ ਸਾਡੇ ਨਾਲ WhatsApp number 'ਤੇ। ਦਸਵਾਂ ਰਿਸ਼ਤਾ ਜੀ। ਨਾਮ ਕੌਰ, caste Ramgarhia, date of birth ਹੈ ਜੀ ਉੱਨੀ ਸੌ ਬਾਨਵੇਂ, ਕੱਦ ਪੰਜ ਫੁੱਟ ਸੱਤ ਇੰਚ। ਲੜਕੀ ਸੋਹਣੀ ਸੁਨੱਖੀ ਹੈ ਜੀ। ਰਿਸ਼ਤੇ ਦੀ ਮੰਗ ਹੈ ਕਿ ਆਸਟ੍ਰੇਲੀਆ ਪੀਆਰ ਹੋਵੇ ਜੀ ਜਾਂ ਟੀਆਰ ਹੋਵੇ। ਇੰਡੀਆ ਵਾਲੇ ਵੀ ਸੰਪਰਕ ਕਰ ਸਕਦੇ ਹਨ। ਇਹਨਾਂ ਦਾ ਏਰੀਆ ਮੋਗਾ ਗਾ ਜੀ। ਸੰਪਰਕ ਕਰਿਓ ਸਾਡੇ ਨਾਲ WhatsApp number 'ਤੇ। ਅਗਲਾ ਰਿਸ਼ਤਾ ਨੋਟ ਕਰੋ ਜੀ, ਗਿਆਰ੍ਹਵਾਂ। ਨਾਮ ਕੌਰ, ਕਾਸਟ ਸੈਣੀ ਸਿੱਖ ਪਰਿਵਾਰ ਹੈ ਜੀ। ਡੇਟ ਆਫ ਬਰਥ ਹੈ ਜੀ ਇਹਨਾਂ ਦੀ ਉੱਨੀ ਸੌ ਚੁਰਾਨਵੇਂ, ਕੱਦ ਪੰਜ ਫੁੱਟ ਚਾਰ ਇੰਚ। ਸਟੱਡੀ ਹੈ ਜੀ ਐਮਐਸਸੀ ਕੈਮਿਸਟਰੀ।
ਬੀਐਡ, ਐਮਐਡ, ਪੀਜੀ ਤੋਂ ਆ ਜੀ, ਪੀਸੀਟੀ ਕੈਮਿਸਟਰੀ। ਇਹਨਾਂ ਨੂੰ ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਪੜ੍ਹਿਆ ਲਿਖਿਆ, ਨੌਕਰੀ ਪੇਸ਼ਾ ਹੋਵੇ। ਚੰਡੀਗੜ੍ਹ ਏਰੀਆ, ਮੋਹਾਲੀ, ਰੋਪੜ ਨੂੰ ਪਹਿਲ ਹੈ ਜੀ। ਸੰਪਰਕ ਕਰਿਓ ਸਾਡੇ WhatsApp number ਤੇ, ਜਿਨ੍ਹਾਂ ਨੂੰ ਵੀ ਇਹ ਪ੍ਰੋਫਾਈਲ ਪਸੰਦ ਆਉਂਦਾ। ਅਗਲਾ ਰਿਸ਼ਤਾ ਨੋਟ ਕਰੋ ਜੀ, ਬਾਰ੍ਹਵਾਂ। ਨਾਮ ਕੌਰ, ਕਾਸਟ ਸੈਣੀ ਸਿੱਖ ਪਰਿਵਾਰ, ਡੇਟ ਆਫ ਬਰਥ ਉੱਨੀ ਸੌ ਉਣਾਨਵੇਂ, ਕੱਦ ਪੰਜ ਫੁੱਟ ਛੇ ਇੰਚ ਜੀ। ਸਟੱਡੀ ਹੈ ਜੀ ਇਹਨਾਂ ਦੀ ਐਮਐਸਪੀ, ਬੀਐਡ। ਇਹ ਪਰਮਾਨੈਂਟ ਟੀਚਰ ਨੇ ਜੀ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਸਾਬਤ ਸੂਰਤ ਸਰਦਾਰ ਹੋਵੇ ਅਤੇ ਵੈਲ ਸੈਟਲਡ ਹੋਵੇ ਜੀ। ਸਿਰਫ ਲੁਧਿਆਣਾ ਸ਼ਹਿਰ ਨੂੰ ਹੀ ਪਹਿਲ ਹੈ ਜੀ ਇਹਨਾਂ ਦੀ, ਕੋਈ ਜਾਤੀ ਬੰਧਨ ਨਹੀਂ ਹੈਗਾ। ਸੰਪਰਕ ਕਰਿਓ ਸਾਡੇ ਨਾਲ WhatsApp number ਤੇ, ਜਿਨ੍ਹਾਂ ਨੂੰ ਇਹ ਪ੍ਰੋਫਾਈਲ ਪਸੰਦ ਆਉਂਦਾ। ਅਗਲਾ ਨੰ- ਰਿਸ਼ਤਾ ਜੀ ਤੇਰਾਂ ਨੰਬਰ, ਨਾਮ ਕੌਰ, ਕਾਸਟ ਅਰੋੜਾ ਸਿੱਖ। ਇਹ ਲੜਕੀ ਤਲਾਕਸ਼ੁਦਾ ਹੈ ਜੀ ਅਤੇ ਸਰਕਾਰੀ ਨੌਕਰੀ ਕਰ ਰਹੀ ਹੈ। ਉਮਰ ਚਾਲੀ ਸਾਲ ਹੈ, ਕੱਦ ਪੰਜ ਫੁੱਟ ਚਾਰ ਇੰਚ। ਇਹਨਾਂ ਦਾ ਇੱਕ ਬੱਚਾ ਵੀ ਹੈ ਜੀ ਚੌਦਾਂ ਕੁ ਸਾਲ ਦਾ। ਰਿਸ਼ਤੇ ਦੀ ਮੰਗ ਹੈ ਜੀ ਇਹਨਾਂ ਦੀ ਕਿ ਲੜਕਾ ਖਾਨਦਾਨੀ, ਸੋਹਣਾ ਸੁਨੱਖਾ ਹੋਵੇ, ਸਮਝਦਾਰ ਹੋਵੇ ਜੀ। ਸੰਪਰਕ ਕਰੋ WhatsApp number ਤੇ। ਤੁਸੀਂ ਆਪਣੇ ਚੈਨਲ ਸੱਚੇ ਰਿਸ਼ਤੇ ਤੋਂ ਵੇਖ ਕੇ ਜੋ ਵੀ ਰਿਸ਼ਤਾ ਕਰੋ ਜੀ, ਤਾਂ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ, ਬਾਕੀ ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ। ਜਾਂਚ ਪੜਤਾਲ ਕੀਤੇ ਹੋਏ ਰਿਸ਼ਤੇ ਜੀਵਨ ਭਰ ਲਈ ਨਿਭਦੇ ਹਨ। ਇਸ ਕਰਕੇ ਤੁਹਾਡਾ ਮੁੱਢਲਾ ਫਰਜ਼ ਬਣਦਾ ਜੀ ਕਿ ਤੁਸੀਂ ਜਾਂਚ ਪੜਤਾਲ ਕਰਕੇ ਕੋਈ ਅੱਗੇ ਕਦਮ ਵਧਾਓ। ਚੌਦਾਂ ਨੰਬਰ ਰਿਸ਼ਤਾ ਜੀ, ਇਹ ਲੜਕੀ ਦਾ ਹੈ। ਨਾਮ ਕੌਰ, ਕਾਸਟ ਰਾਜਪੂਤ, ਉਮਰ ਛੱਬੀ ਸਾਲ, ਕੱਦ ਪੰਜ ਫੁੱਟ ਪੰਜ inch, study BSc nursing ਹੈ ਜੀ। ਇਹ ਨਿਊਜ਼ੀਲੈਂਡ ਵਿੱਚ ਪੀਆਰ ਹੈ ਜੀ। ਰਿਸ਼ਤੇ ਦੀ ਮੰਗ ਆ ਜੀ ਇਹਨਾਂ ਦੀ ਕਿ ਲੜਕਾ ਸੋਹਣਾ ਸੁਨੱਖਾ, ਖਾਨਦਾਨੀ ਪਰਿਵਾਰ ਦਾ ਵਧੀਆ ਹੋਵੇ ਜੀ। ਸੰਪਰਕ ਕਰੋ ਸਾਡੇ ਨਾਲ WhatsApp number ਤੇ। ਪੰਦਰਵਾਂ ਰਿਸ਼ਤਾ ਨੋਟ ਕਰੋ ਜੀ, ਇਹ ਲੜਕੀ ਦਾ ਹੈ। ਨਾਮ ਕੌਰ, ਕਾਸਟ ਛੀਂਬਾ ਸਿੱਖ ਪਰਿਵਾਰ ਹੈ ਜੀ। ਉਮਰ ਲੜਕੀ ਦੀ ਹੈ ਇਕੱਤੀ ਸਾਲ, ਕੱਦ ਪੰਜ ਫੁੱਟ ਇੱਕ ਇੰਚ, ਸਟੱਡੀ ਹੈ ਜੀ ਐਮਐਸਸੀ ਕੰਪਿਊਟਰ। ਕੈਨੇਡਾ ਬਰੈਂਪਟਨ ਦੇ ਵਿੱਚ ਰਹਿ ਰਹੇ ਆ ਜੀ, ਪੀਆਰ ਨੇ ਉੱਥੋਂ, ਸੌਫਟਵੇਅਰ ਦੀ ਇੰਜੀਨੀਅਰ ਨੇ ਜੀ। ਰਿਸ਼ਤੇ ਦੀ ਮੰਗ ਹੈ ਜੀ ਕਿ ਲੜਕਾ ਬਰੈਂਪਟਨ ਵਿੱਚ ਹੋਵੇ, ਕੋਈ ਜਾਤੀ ਬੰਧਨ ਨਹੀਂ ਹੈ ਜੀ, ਬਰਾਬਰ ਦੀ ਯੋਗਤਾ ਵਾਲਾ। ਸੰਪਰਕ ਕਰੋ ਜੀ ਪਰਿਵਾਰ ਸਾਡੇ WhatsApp number ਤੇ।
ਅਗਲਾ ਰਿਸ਼ਤਾ ਨੋਟ ਕਰੋ ਜੀ, ਸੋਲਾਂ ਨੰਬਰ, ਨਾਮ ਕੌਰ, ਕਾਸਟ ਰਮਦਾਸੀਆ ਸਿੱਖ। ਇਹ ਲੜਕੀ ਕੈਨੇਡਾ ਪੀਆਰ ਹੈ ਜੀ। ਡੇਟ ਆਫ ਬਰਥ ਹੈ ਉੱਨੀ ਸੌ ਅਠਾਨਵੇਂ, ਕੱਦ ਪੰਜ ਫੁੱਟ ਚਾਰ ਇੰਚ, ਸੁੰਦਰ ਸਲਿਮ ਲੜਕੀ ਹੈ ਜੀ। ਰਿਸ਼ਤੇ ਦੀ ਮੰਗ ਆ ਕਿ ਲੜਕਾ ਸੋਹਣਾ ਸੁਨੱਖਾ ਹੋਵੇ, ਕਾਸਟ ਦਾ ਕੋਈ ਬੰਧਨ ਨਹੀਂ ਜੀ। ਸੰਪਰਕ ਕਰਿਓ WhatsApp number ਤੇ ਚੁਰਾਨਵੇਂ ਇੱਕ ਪਝੱਤਰ ਪੈਂਹਠ ਨੌ ਚੌਵੀ ਤੇ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਬੈਲ ਨੂੰ ਆਲ ਤੇ ਕਰਕੇ ਓਕੇ ਕਰ ਲਓ ਜੀ, ਤਾਂ ਜੋ ਚੈਨਲ ਤੇ ਸਾਰੀਆਂ ਵੀਡੀਓ ਤੁਹਾਨੂੰ ਮਿਲ ਸਕਣ। ਤੁਸੀਂ ਚੈਨਲ ਨੂੰ ਦੇਖ ਤਾਂ ਬਹੁਤ ਰਹੇ ਹੋ ਜੀ, ਪਰ ਸਬਸਕ੍ਰਾਈਬ ਬਹੁਤ ਘੱਟ ਕਰ ਰਹੇ ਹੋ। ਪਲੀਜ਼ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ, ਇਹ ਸਾਡੀ ਬੇਨਤੀ ਹੈ, ਮਨਜ਼ੂਰ ਕਰਨੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਵੀਡੀਓ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲਣ ਜੀ। ਧੰਨਵਾਦ ਜੀ ਸਾਰੇ ਸਰੋਤਿਆਂ ਦਾ ਵੀਡੀਓ ਨੂੰ ਪੂਰਾ ਅੰਤ ਤੱਕ ਵੇਖਣ ਲਈ ਜੀ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।